ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਹੈਗਾ ਦੀ ਵੀਡੀਓ ਹੈਗੀ ਆ ਸੇਬ ਦਾ ਸਿਰਕਾ। ਪਹਿਲਾਂ ਟੈਡੀ ਕਬੂਤਰ ਦਾ ਇੱਕ ਦਾ ਸ਼ੌਕ ਕਰੋ, ਉਹ ਚਲੀ ਗਿਆ, ਜੋੜੇ ਲੱਗਾ। ਇੱਕ ਆ ਗੋਲਡਨ, ਸਾਰੇ ਹੋਮ ਬਰੀਡ। ਆ ਗਿਆ ਫੇਰ ਟੈਡੀ ਆ ਲਓ। ਇਸੇ ਗੋਲਡਨ ਜੀਰੀ ਕਬੂਤਰੀ ਨਾਲ ਲੱਗਾ ਤੇ ਬੱਚਾ ਵੀ ਕੱਢਿਆ, ਦੋ ਤਿੰਨ ਬੱਚੇ ਆ ਉਹ ਬਾਕੀ ਆ ਬੱਚੇ ਆ ਨਿਕਲੇ ਆ। ਵੇਖੋ ਤੁਹਾਡੇ ਸਾਹਮਣੇ ਇੱਕ ਟੈਡੀ ਬੱਚਾ ਨਿਕਲਿਆ। ਆ ਵੇਖ ਲਓ, ਚੈੱਕ ਕਰੋ। ਬੱਚੇ ਹੋਰ ਵੀ ਬੜੇ ਨਿਕਲੇ। ਇੱਕ ਆ ਸੇਬੇ ਵਾਲਾ ਕਬੂਤਰ ਆ, ਇੱਕ ਇੱਥੇ ਸੇਬੇ ਵਾਲਾ ਕਬੂਤਰ ਹੋਰ ਹੈਗਾ। ਆਹ ਵੇਖੋ, ਬੱਚੇ ਬੁੱਚੇ ਤਾਂ ਨਿਕਲੇ ਪਏ ਆ ਇੱਥੇ ਕਾਫੀ। ਇੱਕ ਦੋ ਬੱਚੇ ਹੋਰ ਵੀ ਇੱਥੇ, ਮਤਲਬ 8-10 ਬੱਚੇ ਹੈਗੇ ਆ। ਸਾਰੇ ਛੋਟੇ ਆ ਬੱਚੇ ਜੀ। ਆਹ ਕਬੂਤਰ ਆ, ਲਾਲ ਅੱਖਾਂ ਦਾ। ਉਹ ਬੱਚਾ ਆ ਗਿਆ ਜੀ ਇੱਕ ਹੋਰ ਟੈਡੀ। ਆਹ ਲਓ। ਇੱਕ ਉਹ ਮਗਰ ਬੈਠਾ, ਇੱਕ ਆ ਰਾਮਪੁਰੀ ਕਬੂਤਰ ਸਾਡਾ। ਜਿਹੜੀ ਹੈਗੀ ਆ ਐਪਲ ਸਾਈਡਰ ਵਿਨੇਗਰ, ਸੇਬ ਦਾ ਸਿਰਕਾ ਕਹਿੰਦੇ ਇਹਨੂੰ। ਇਹ ਕਬੂਤਰਾਂ ਲਈ ਕਿਉਂ ਜ਼ਰੂਰੀ ਆ, ਇਹ ਉਸ ਬਾਰੇ ਵੀਡੀਓ ਆ। ਵੀਡੀਓ ਨੂੰ ਪੂਰੀ ਵੇਖਿਓ ਤੇ ਆਪਣੇ ਯਾਰਾਂ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ। ਤੁਹਾਨੂੰ ਪਤਾ ਮੌਸਮ ਬਦਲਣ ਡਿਆ ਵਾ, ਬਰਸਾਤੀ ਮੌਸਮ ਆ, ਇਹਦੇ ਨਾਲ ਖੁੱਡੇ ਗਿੱਲੇ ਹੋ ਜਾਂਦੇ ਆ, ਗੈਸ ਬਣ ਜਾਂਦੀ ਆ। ਇਸ ਕਰਕੇ ਨਾ ਆਪਣੇ ਕਬੂਤਰਾਂ ਦੀ ਕੇਅਰ ਕਰਿਆ ਕਰੋ। ਤੇ ਇਹਦੇ ਵਾਸਤੇ ਅਸੀਂ ਤੇ ਆਹ ਸੇਬ ਦਾ ਸਿਰਕਾ ਵੀ ਪਹਿਲਾਂ ਵਾ, ਇਹ ਨਾ ਕਬੂਤਰ ਅੰਦਰ ਜਿਹੜੀ ਤੇਜ਼ਾਬ ਦੀ ਮਾਤਰਾ ਨਾ ਜਿਹੜੀ ਘੱਟ ਜਾਂਦੀ ਆ ਨਾ, ਜਿੰਨਾ ਕਬੂਤਰ, ਮਤਲਬ ਕਬੂਤਰਾਂ ਦੀ ਵਿੱਠ 'ਚ ਸਮੈਲ ਆਉਣ ਲੱਗ ਪੈਂਦੀ ਹੈ, ਵਿੱਠ ਖੁਸ਼ਕ ਨਹੀਂ ਹੁੰਦੀ, ਵਿੱਠ ਪਤਲੀ ਹੋ ਜਾਂਦੀ ਹੈ। ਕਬੂਤਰ ਦਾ ਜਿਹੜਾ ਮਤਲਬ ਅੰਦਰੂਨੀ ਸਿਸਟਮ ਹੈ, ਪਚਾਉਂਦਾ ਨਹੀਂ ਸਹੀ, ਉਹਦੇ ਵਾਸਤੇ ਆ ਇਹ। ਇਹਨੇ ਕਬੂਤਰ ਦੇ ਅੰਦਰ ਤੇਜ਼ਾਬ ਦੀ ਮਾਤਰਾ ਪੂਰੀ ਕਰਨੀ ਆ। ਜਿਹੜੇ ਗੁੱਡ ਬੈਕਟੀਰੀਆ ਹੁੰਦੇ, ਉਹ ਉਹਦੀ ਕੁਆਲਿਟੀ ਨੂੰ ਵਧਾਉਂਦਾ ਵਾ, ਬੈਡ ਬੈਕਟੀਰੀਆ ਨੂੰ ਜਿਹੜਿਆਂ ਨੂੰ ਉਹਨਾਂ ਨੂੰ ਮਾਰ ਦਿੰਦਾ ਵਾ। ਉਹਦੇ ਵਾਸਤੇ ਹੁੰਦਾ ਇਹ ਸੇਬ ਦਾ ਸਿਰਕਾ। ਜਦੋਂ ਤੁਹਾਨੂੰ ਪਤਾ ਕਿ ਖੁੱਡੇ 'ਚੋਂ ਸਮੈਲ ਆਉਣ ਲੱਗ ਪਈ ਆ, ਖੁੱਡੇ ਦੀਆਂ ਮਤਲਬ ਵਿੱਠਾਂ ਖੁਸ਼ਕ ਨਹੀਂ ਹੁੰਦੀਆਂ, ਹਵਾ ਵੀ ਕ੍ਰੋਸ ਹੁੰਦੀ ਆ, ਵੈਂਟੀਲੇਸ਼ਨ ਵੀ ਹੈਗੀ ਆ, ਇਹਦੇ ਵਾਸਤੇ ਆਹ ਵਰਤੋ ਜ਼ਰੂਰ ਇੱਕ ਵਾਰੀ। 1 ਲੀਟਰ 'ਚ 5 ml ਸੇਬ ਦਾ ਸਿਰਕਾ ਆਪਣੇ ਕਬੂਤਰਾਂ ਨੂੰ ਜ਼ਰੂਰ ਦਿਆ ਕਰੋ। ਮਹੀਨੇ ਦੋ ਵਾਰੀ ਤੇ ਜ਼ਰੂਰ ਦਿਓ ਨਾ, ਦੋ ਜਾਂ ਤਿੰਨ ਟਾਈਮ, ਤਿੰਨ ਵਾਰੀ ਜ਼ਰੂਰ ਦਿਓ ਆਪਣੇ ਕਬੂਤਰਾਂ ਨੂੰ। ਅਸੀਂ ਤੇ ਵੀਰ ਜੀ ਦਿੰਦੇ ਆ। ਬਾਕੀ ਹੁਣ ਆਹ ਕਬੂਤਰ ਬਾਤਰ ਬੱਚੇ ਕਾਫੀ ਨਿਕਲੇ ਆ, ਥੱਲੇ ਪਲਦੇ ਵੀ ਪਏ ਆ। ਇੱਕ ਉਹ ਆ ਗਿਆ ਜੇ ਚੂਹਾ ਕਬੂਤਰ ਸਿਆਲਕੋਟੀ, ਛੱਤ ਵਾਲਾ ਜਿਹਨੂੰ ਕਹਿੰਦੇ ਆ। ਕੁਝ ਬੱਚੇ ਬੁੱਚੇ ਨਿਕਲੇ ਆ ਕਾਫੀ। ਮੈਂ ਕਿਹਾ ਚਲੋ ਨਿੱਕੇ ਨਿੱਕੇ ਇੱਕ ਇੱਕ ਦੋ ਦੋ ਕਰਕੇ ਵੀਡੀਓ ਤੁਹਾਨੂੰ ਦੇਈ ਜਾਇਆ ਕਰੀਏ। ਸੇਬ ਦੇ ਸਿਰਕੇ ਹੁਣ ਇੱਕ ਉਹ ਟੈਡੀ ਕਬੂਤਰ ਨੇ ਆਂਡੇ ਲਾਏ, ਬੱਚੇ ਨਿਕਲੇ ਉਹਦੇ ਕਾਫੀ।
ਵੀਡੀਓ ਨੂੰ ਚੰਗੀ ਲੱਗੇ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਹ ਵੇਖ ਲਓ ਐਪਲ ਸੀਐਂਡਰ, ਠੀਕ ਆ। ਆਹ ਬੱਚੇ ਕੁਝ ਨਿਕਲੇ, ਵੇਖ ਲਓ ਘਰ ਦੇ ਇਹਨਾਂ ਦੀ ਸਾਰਿਆਂ ਦੀ ਪਲੇ ਆ। ਉਹ ਮਗਰ ਦੋ ਬੈਠੇ ਆ, ਇੱਕ ਆਹ ਤਿੰਨ ਬੈਠੇ ਆ, ਚਾਰ ਪੰਜ ਇੱਧਰ ਬੈਠੇ ਆ, ਬਾਕੀ ਪੰਜ ਸੱਤ ਖਾਨਿਆਂ 'ਚ ਹੋਣਗੇ, ਦੋ ਸੇਬੇ ਵਾਲਾ ਪਾਲਣ ਡਿਆ।